ਜੀ, ਤੁਹਾਡੇ ਨਾਲ ਵਾਅਦਾ ਹੈ ਕੁਲਵੰਤ ਬਾਈ ਜੀ, ਤੁਹਾਡੇ ਨਾਲ ਵਾਅਦਾ ਹੈ, ਵਿੱਕੀ ਬਾਈ ਤੇ ਜੱਸ ਬਾਈ ਦੀ ਸੀਟ ਤੁਹਾਡੀ ਝੋਲੀ ਵਿੱਚ ਪਾਵਾਂਗੇ।
ਠੀਕ ਹੈ, ਮੈਂ ਲੈ ਕੇ ਦਊਂਗਾ। ਮੇਰੇ ਨਾਲ ਵਾਅਦਾ ਕਰੋ, ਬਸ ਇੱਕ ਵਾਅਦਾ ਕਰੋ, ਦੋਨੇ ਹੱਥ ਖੜੇ ਕਰਕੇ ਕਿ ਅਸੀਂ ਵਿੱਕੀ ਨੂੰ ਵੋਟ ਪਾ ਕੇ ਉਸ ਐਮਸੀ ਬਣਾਵਾਂਗੇ, ਬਾਕੀ ਦੇ ਜਿਹੜੇ ਸਾਰੇ ਕੰਮ ਨੇ ਮੇਰੇ ਤੋਂ ਕਰਵਾ ਲਿਓ। ਇਨਕਲਾਬ, ਇਨਕਲਾਬ! ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ! ਬੋਲੇ ਸੋ ਨਿਹਾਲ।
ਮੈਂ ਬਲਜੀਤ ਕੌਰ, ਵਾਰਡ ਨੰਬਰ 7 ਚੋਂ ਬੋਲਦੀ ਹਾਂ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਅਦਾ ਕਰਦੀ ਹਾਂ ਕਿ ਮੇਰੇ ਵੀਰ ਮੇਰੇ ਨਾਲ ਜਿਹੜੇ ਖੜੇ ਨੇ, ਜਦੋਂ ਮੈਨੂੰ ਇਹ ਵੋਟਾਂ ਪਾ ਕੇ ਐਮਸੀ ਬਣਾਉਣਗੇ ਤਾਂ ਮੈਂ ਜੋ ਜੋ ਵਾਅਦੇ ਕੀਤੇ ਨੇ, ਐਮਐਲਏ ਨੇ ਜੋ ਜੋ ਵਾਅਦੇ ਕੀਤੇ ਨੇ, ਮੈਂ ਇਹਨਾਂ ਦੇ ਪੂਰੇ ਕਰੂੰਗੀ। ਜਦੋਂ ਮੈਂ ਐਮਸੀ ਬਣ ਗਈ ਤਾਂ ਇਹ ਸ਼ੀਟ ਮੈਂ ਐਮਐਲਏ ਦੀ ਝੋਲੀ ਦੇ ਵਿੱਚ ਪਾ ਦੇਵਾਂਗੀ। ਵੈਰੀ ਇੱਕ ਤਾਂ ਇਹ ਪਿੰਡ ਵਿੱਚ ਸੀਵਰੇਜ ਨਹੀਂ ਹੈਗੇ ਜੀ, ਆਪਾਂ ਸੀਵਰੇਜ ਪਵਾਵਾਂਗੇ ਤੇ ਰਜਿਸਟਰੀਆਂ ਕਰਾਵਾਂਗੇ, ਪੰਜ ਪੰਜ ਮਰਲੇ ਜਿਹੜੀ ਥਾਂ ਹੈ ਉਹ ਦਵਾਵਾਂਗੇ ਜੀ ਸਾਰਿਆਂ ਨੂੰ, ਤੇ ਜਿਹੜੀਆਂ ਗਲੀਆਂ ਨਹੀਂ ਬਣੀਆਂ ਉਹ ਗਲੀਆਂ ਆਪਾਂ ਬਣਵਾਵਾਂਗੇ ਤੇ ਕੈਮਰੇ ਵੀ ਲਵਾਵਾਂਗੇ ਗਲੀਆਂ ਦੇ ਵਿੱਚ।
ਮੈਂ ਵਿੱਕੀ, ਵਾਰਡ ਨੰਬਰ 7 ਚੋਂ, ਤੇ ਐਮਐਲਏ ਸਾਹਿਬ ਨੇ ਅੱਜ ਸਾਡੇ ਨਾਲ ਮੀਟਿੰਗ ਕੀਤੀ ਹੈ ਤੇ ਜੋ ਵੀ ਵਾਅਦੇ ਕੀਤੇ ਨੇ ਅਸੀਂ ਨੇ ਸੀਵਰੇਜ ਦਾ ਤੇ ਰਜਿਸਟਰੀਆਂ ਦਾ, ਪੰਜ ਪੰਜ ਮਰਲੇ ਪਲਾਟ ਦੇ, ਤੇ ਅਸੀਂ ਐਮਐਲਏ ਸਾਹਿਬ ਦੇ ਨਾਲ ਰਲ ਕੇ ਜੋ ਜੋ ਵਾਅਦੇ ਕੀਤੇ ਨੇ ਅਸੀਂ ਉਹਨਾਂ ਨਾਲ ਨਿਭਾਵਾਂਗੇ। ਠੀਕ ਹੈ ਜੀ। ਤੇ ਮਤਲਬ ਸਾਰੇ ਵੀਰਾਂ ਦਾ ਧੰਨਵਾਦ ਜੋ ਵੀ ਸਾਡੇ ਨਾਲ ਹੈਗੇ ਨੇ ਜੁੜੇ ਹੋਏ, ਤੇ ਅਸੀਂ ਸਾਰੇ ਵਾਰਡ ਦਾ ਧੰਨਵਾਦ ਕਰਦੇ ਹਾਂ ਜੋ ਸਾਡੇ ਨਾਲ ਸਹਿਮਤ।
ਇਹਨਾਂ ਨੂੰ ਆਪਾਂ ਪੂਰੇ ਕਰਵਾਈ। ਮੈਂ ਤੁਹਾਨੂੰ ਇਸ ਤੋਂ ਪਹਿਲਾਂ ਦੱਸ ਦਿੰਦਾ ਕਿ ਜਦੋਂ ਐਮਸੀ ਹੈ ਨਹੀਂ ਸੀਗੇ, ਐਮਸੀ ਹੈ ਨਹੀਂ ਸੀਗੇ, ਉਦੋਂ ਜਿਹੜੇ ਕੰਮ ਹੋਏ, ਤੁਹਾਡੇ ਘੱਗਾਂ ਦੇ ਵਿੱਚ ਮੁਹੱਲਾ ਕਲੀਨਿਕ ਬਣਿਆ, ਜਿਹਦੇ ਵਿੱਚ ਦਵਾਈਆਂ ਤੇ ਸਾਰੇ ਟੈਸਟ ਜਿਹੜੇ ਫ੍ਰੀ ਹੁੰਦੇ ਨੇ। ਸਕੂਲ ਆਫ ਐਮੀਨੈਂਸ ਦਿੱਤਾ ਘੱਗੇ ਨੂੰ, ਹਰਿਆਣੇ ਤੋਂ ਬੱਚੇ ਸਿਫਾਰਸ਼ਾਂ ਤੇ ਐਡਮਿਸ਼ਨਾਂ ਕਰਾ ਰਹੇ ਨੇ, ਉਹ ਤੁਹਾਨੂੰ ਦੂਜੀ ਸੌਗਾਤ ਦਿੱਤੀ। ਆਪਣੇ ਕਮਿਊਨਿਟੀ ਹਾਲ ਦਿੱਤਾ, ਸਵਾ ਕਿੱਲੇ ਦੇ ਏਕੜ ਦੇ ਕਰੀਬ ਦੇ ਵਿੱਚ 40 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੀ ਉਹ ਬਿਲਡਿੰਗ ਹੈ ਉਹ ਤਿਆਰ ਹੋ ਗਈ ਹੈ, ਉਹ ਵੀ ਤੁਹਾਡੀ ਫੈਸਿਲਿਟੀ ਲਈ। ਔਰ ਪਾਰਕ ਦਿੱਤਾ 13 ਨੰਬਰ ਵਾਰਡ ਦੇ ਵਿੱਚ। ਔਰ ਜਿਹੜੀ ਆ ਜ਼ਮੀਨ ਹੈ, ਆ ਜਿਹੜੀ ਜ਼ਮੀਨ ਹੈ, ਇੱਕ ਤਾਂ 2 ਨੰਬਰ ਵਾਰਡ ਦੇ ਵਿੱਚ, ਇੱਕ 6 ਤੇ 7, ਤੁਹਾਡੇ ਨਾਲ ਵਾਅਦਾ ਹੈ, ਜ਼ਮੀਨ ਤੁਹਾਡੇ ਲਾਗੇ ਹੈ, ਵਧੀਆ ਜੀ ਇੱਕ ਪਾਰਕ ਹੈ ਜਿਹੜੀ ਉਹ ਐਮਸੀਆਂ ਤੋਂ ਬਣਨ ਤੋਂ ਬਾਅਦ ਚ ਬਣਾ ਕੇ ਦਊਂਗਾ ਤੁਹਾਨੂੰ।
ਮੈਨੂੰ ਪਤਾ ਹੈ ਕਿ ਜਿਹੜੇ ਆ ਦੋਨੇ ਡੇਰੇ ਨੇ, ਚਾਹੇ ਉਹ ਕੱਲਾ ਬਾਜੀਗਰ ਭਾਈਚਾਰਾ ਨਹੀਂ ਬੈਠਾ ਹੋਇਆ, ਹੋਰ ਵੀ ਭਾਈਚਾਰੇ ਦੇ ਜਿਹੜੇ ਲੋਕ ਇੱਥੇ ਬੈਠੇ ਹੋਏ ਨੇ, ਜਿਨ੍ਹਾਂ ਘਰਾਂ ਤੇ ਆਪਾਂ ਕੋਠੀਆਂ ਬਣਾ ਕੇ ਬੈਠੇ ਹੋਏ ਆ, ਇਹਨਾਂ ਦੀ ਸਾਡੇ ਕੋਲ ਕੋਈ ਰਜਿਸਟਰੀ ਵਗੈਰਾ ਹੈ ਨਹੀਂ। ਮੈਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰੀ ਔਰ ਉਹਨਾਂ ਨੂੰ ਕਿਹਾ ਕਿ ਜਦੋਂ ਤੋਂ ਭਾਰਤ ਪਾਕਿਸਤਾਨ ਦੀ ਵੰਡ ਹੋਈ ਸੀਗੀ, ਸਾਡਾ ਜਿਹੜਾ ਭਾਈਚਾਰਾ ਹੈ ਉੱਥੋਂ ਉੱਠ ਕੇ ਆਇਆ ਸੀਗਾ। ਅੱਜ ਤੱਕ ਸਾਨੂੰ ਮਾਲਕਾਨਾ ਸਾਡਾ ਹੱਕ ਨਹੀਂ ਉਹ ਦਿੱਤਾ ਗਿਆ। ਤਾਂ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਇਆਂ 6 ਮਹੀਨੇ ਦੇ ਕਰੀਬ ਹੋ ਗਿਆ, ਸੈਟਲਾਈਟ ਦੇ ਜ਼ਰੀਏ ਸਾਰੇ ਘੱਗੇ ਦਾ, ਦੋਨਾਂ ਡੇਰਿਆਂ ਦਾ ਸੈਟਲਾਈਟ ਦੇ ਜ਼ਰੀਏ ਸਾਰਾ ਜਿਹੜਾ ਰੋਡ ਮੈਪ ਹੈ ਤਿਆਰ ਕੀਤਾ ਗਿਆ। ਬਹੁਤ ਜਲਦ ਤੁਸੀਂ ਇਸ ਜਗ੍ਹਾ ਦੇ ਮਾਲਕ ਬਣਨ ਜਾ ਰਹੇ ਹੋ। ਇਹਨਾਂ ਦੀ ਰਜਿਸਟਰੀ ਤੁਹਾਡੇ ਹੱਥ ਦੇ ਵਿੱਚ ਹੋਏਗੀ। ਤੁਸੀਂ ਚਾਹੇ ਉਸ ਤੇ ਲੋਨ ਕਰਵਾਓ, ਚਾਹੇ ਉਸ ਤੇ ਕਿਸ਼ਤਾਂ ਕਰਵਾਓ, ਤੁਹਾਡਾ ਮਾਲਕਾਨਾ ਜਦੋਂ ਤੁਹਾਨੂੰ ਹੱਕ ਮਿਲ ਜਾਏਗਾ, ਜਦੋਂ 65% ਰਜਿਸਟਰੀਆਂ ਇਹਨਾਂ ਦੀਆਂ ਹੋ ਗਈਆਂ, ਐਮਸੀ ਤੁਸੀਂ ਆਏ ਵਾਰੀ ਬਣਾਉਂਦੇ ਹੋ, ਪਰ ਤੁਹਾਨੂੰ ਸਰਕਾਰੀ ਫੈਸਿਲਿਟੀ, ਸਰਕਾਰੀ ਸੁਵਿਧਾ ਕੋਈ ਵੀ ਨਹੀਂ ਮਿਲਦੀ, ਨਾ ਗਲੀਆਂ ਨਾਲੀਆਂ ਦੀ, ਨਾ ਕੋਈ ਹੋਰ। ਆ ਪਾਣੀ ਵਾਲਾ ਆਇਆ ਸੀਗਾ, ਆ ਜਿਹੜੀ ਟੈਂਕੀ ਲਵਾ ਕੇ ਦਿੱਤੀ ਹੈ, ਮੈਨੂੰ ਪਤਾ ਹੈ ਮੈਂ ਕਿਵੇਂ ਲਵਾਈ ਹੈ ਇੱਥੇ ਟੈਂਕੀ, ਕਿੰਨਾ ਮੇਰਾ ਜ਼ੋਰ ਲੱਗਾ ਇਸ ਟੈਂਕੀ ਨੂੰ। ਇਸ ਟੈਂਕੀ ਦਾ ਵੀ ਪਾਣੀ ਹੈ ਜਿਹੜਾ ਹਰ ਘਰ ਨੂੰ ਮਿਲੇਗਾ, ਇਹ ਮੈਂ ਵਾਅਦਾ ਕਰਕੇ ਜਾ ਰਿਹਾ ਤੁਹਾਡੇ ਨਾਲ, ਹਰ ਘਰ ਨੂੰ ਪਾਣੀ ਮਿਲੇਗਾ। ਔਰ ਜਦੋਂ 65% ਰਜਿਸਟਰੀਆਂ ਹੋ ਗਈਆਂ, ਫਿਰ ਤੁਹਾਡੀ ਜਿਹੜੀ ਕਲੋਨੀ ਹਦੂਦ ਤੋਂ ਜਿੱਦਾਂ ਇਹ ਬਾਹਰ ਹੈ, ਹਦੂਦ ਦੇ ਵਿੱਚ ਆ ਜਾਏਗੀ। ਫਿਰ ਜਿਹੜਾ ਤੁਹਾਡਾ ਐਮਸੀ ਹੈ, ਜਦੋਂ ਉਸ ਹਾਊਸ ਦੇ ਵਿੱਚ ਕੋਈ ਵੀ ਮਤਾ ਪਿਆ ਕਰੇਗਾ ਤਾਂ ਸਭ ਤੋਂ ਪਹਿਲਾਂ ਤੁਹਾਡੀਆਂ ਦੋਨਾਂ ਕਲੋਨੀਆਂ ਦਾ ਪਿਆ ਕਰੇਗਾ ਕਿ ਪਛੜੀਆਂ ਹੋਈਆਂ ਨੇ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਕਰੋ, ਜਿਹੜੀਆਂ ਇਹ ਵੀ ਉੱਪਰ ਉੱਠ ਸਕਣ। ਇਹ ਵੀ ਕੰਮ ਹੋਊਗਾ। ਔਰ ਮੈਂ ਸਾਰੀਆਂ ਜਿੱਥੇ ਵੀ ਆਪਣੇ ਲੋੜਵੰਦ ਪਰਿਵਾਰ ਬੈਠੇ ਨੇ, ਮੈਨੂੰ ਪਤਾ ਹੈ ਮੇਰੀਆਂ ਦੋ ਤਿੰਨ ਇੱਥੇ ਭੂਆ ਨੇ, ਰਿਸ਼ਤੇਦਾਰੀਆਂ ਘੱਗੇ 'ਚ ਬਹੁਤ ਨੇ, ਜਗ੍ਹਾ ਆਪਣੇ ਕੋਲ ਬਹੁਤ ਘੱਟ ਹੈ, ਦੋ ਦੋ ਤਿੰਨ ਤਿੰਨ ਬੱਚੇ ਹੋ ਗਏ, ਆਪਣੇ ਕੋਲ ਜ਼ਮੀਨ ਇੰਨੀ ਮਹਿੰਗੀ ਹੋ ਗਈ, ਦਿਹਾੜੀ ਮਿਹਨਤ ਕਰਨ ਵਾਲੇ ਆਪਾਂ ਲੋਕ ਆ, ਆਪਾਂ ਜ਼ਮੀਨਾਂ ਨਹੀਂ ਲੈ ਸਕਦੇ। ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਇਹਨੂੰ ਮੁੰਡੇ ਨੂੰ, ਵਿੱਕੀ ਨੂੰ, ਇਹਦੀ ਮਿਸਿਜ ਨੂੰ 4 ਨੰਬਰ ਚੋਣ ਨਿਸ਼ਾਨ ਝਾੜੂ ਦਾ 21 ਤਰੀਕ ਨੂੰ ਉਸ ਤੇ ਮੋਹਰ ਲਗਾ ਕੇ ਉਹਨੂੰ ਕੈਂਡੀਡੇਟ ਬਣਾ ਦਿਓ। ਤੁਹਾਡੇ ਨਾਲ ਵਾਅਦਾ ਹੈ, ਜੋ ਜੋ ਕਹੋਗੇ ਉਹੀ ਉਹੀ ਕਰਦਾ ਜਾਊਂਗਾ। ਇਹ ਵਾਅਦਾ ਤੁਹਾਡੇ ਨਾਲ।
ਆਮ ਪਾਰਟੀ! ਆਮ ਪਾਰਟੀ! ਕੁਲਵੰਤ ਬਾਈ!
ਅਗਰ ਜਿਹੜੇ ਤੁਸੀਂ ਪਹਿਲਾਂ ਐਮਸੀ ਬਣਾਏ ਸੀਗੇ, ਇੱਕ ਮੇਰੀ ਗੱਲ ਧਿਆਨ ਨਾਲ ਸੁਣ ਲਿਓ, ਜਿਹੜੇ ਤੁਸੀਂ ਪਹਿਲਾਂ ਐਮਸੀ ਬਣਾਏ ਸੀ, ਉਹਨਾਂ ਨੂੰ ਤੁਹਾਡੇ ਹੱਕ ਲੈਣੇ ਨਹੀਂ ਆਏ। ਕਿਉਂ? ਕਿਉਂਕਿ ਉਹ ਅੰਗੂਠਾ ਛਾਪ ਸੀਗੇ। ਅੰਗੂਠਾ ਛਾਪ ਸੀ, ਇਸ ਕਰਕੇ ਉਹ ਆਪਣੇ ਹੱਕ ਨਹੀਂ ਲੈ ਸਕੇ। ਆ ਦੋਨੇ ਮੁੰਡੇ ਪੜ੍ਹੇ ਲਿਖੇ ਨੇ, ਜਦੋਂ ਉੱਥੇ ਨਗਰ ਕੌਂਸਲ ਦੇ ਵਿੱਚ, ਹਾਊਸ ਦੇ ਵਿੱਚ ਬੈਠਣਗੇ, ਇਹਨਾਂ ਨੂੰ ਪਤਾ ਲੱਗ ਜਾਏਗਾ ਕਿ ਸਾਡੀ ਪਾਵਰ ਕੀ ਹੈ, ਅਸੀਂ ਕੀ ਕੁਝ ਕਰ ਸਕਦੇ ਹਾਂ। ਸਾਰੇ ਕੰਮ ਫਿਰ ਆਟੋਮੈਟਿਕ ਹੋਏ ਜਾਣਗੇ। ਉਹਨਾਂ ਨੇ ਨਹੀਂ ਕਰਨੇ, ਉਹ ਤਾਂ ਸਿਰਫ ਪੈਸੇ ਵੰਡਣ ਵਾਲਿਆਂ ਚ ਨੇ, ਜਿਨ੍ਹਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਪੈਸੇ ਲੈਣ ਵਾਲਿਆਂ ਚੋਂ। ਪੈਸੇ ਲੈ ਕੇ ਵੋਟਾਂ ਤੁਸੀਂ ਪਾਉਂਦੇ ਹੋ, ਪੈਸੇ ਐਮਸੀ ਲੈ ਜਾਂਦਾ। ਤੁਹਾਡੇ ਪੱਲੇ ਕੀ ਬਣਿਆ? ਬਾਬਾ ਜੀ ਦਾ ਠੁੱਲੂ ਲੈ ਕੇ ਤਾਂ ਸਾਰਾ ਕੁਝ ਉਹ ਚਲੇ ਗਿਆ। ਤੁਸੀਂ ਵੋਟਾਂ ਪਾਈਆਂ, ਤੁਸੀਂ ਵੋਟਾਂ ਪਾਈਆਂ, ਪੈਸੇ ਉਹ ਖਾ ਗਿਆ। ਤੁਹਾਡੇ ਕਿਹੜੇ ਕੰਮ ਕੀਤੇ ਉਹਨੇ? ਤੁਹਾਡੇ ਕਰਨ ਵਾਲੇ ਕੰਮ, ਤੁਹਾਡੇ ਹੱਕਾਂ ਲਈ ਕਦੇ ਉਹ ਬੋਲੇ ਨਹੀਂ। ਜੇ ਉਹ ਬੋਲੇ ਹੁੰਦੇ ਤਾਂ ਬਹੁਤ ਪਹਿਲਾਂ ਸਮਾਂ ਤੁਸੀਂ ਇਹਨਾਂ ਦੇ ਮਾਲਕ ਬਣ ਜਾਂਦੇ, ਇਹਨਾਂ ਘਰਾਂ ਦੇ ਬਹੁਤ ਸਮਾਂ ਪਹਿਲਾਂ ਮਾਲਕ ਬਣ ਜਾਂਦੇ ਔਰ ਤੁਹਾਨੂੰ ਪੰਜ ਪੰਜ ਮਰਲੇ ਪਲਾਟ ਮਿਲ ਜਾਂਦੇ, ਜੇ ਉਹਨਾਂ ਨੂੰ ਪਤਾ ਹੁੰਦਾ। ਇਹ ਲੈ ਕੇ ਦੇਣਗੇ, ਮੈਂ ਲੈ ਕੇ ਦਊਂਗਾ। ਮੇਰੇ ਨਾਲ ਵਾਅਦਾ ਕਰੋ, ਬਸ ਇੱਕ ਵਾਅਦਾ ਕਰੋ, ਦੋਨੇ ਹੱਥ ਖੜੇ ਕਰਕੇ ਕਿ ਅਸੀਂ ਵਿੱਕੀ ਨੂੰ ਵੋਟ ਪਾ ਕੇ ਉਸ ਐਮਸੀ ਬਣਾਵਾਂਗੇ, ਬਾਕੀ ਦੇ ਜਿਹੜੇ ਸਾਰੇ ਕੰਮ ਨੇ ਮੇਰੇ ਤੋਂ ਕਰਵਾ ਲਿਓ। ਇਨਕਲਾਬ, ਇਨਕਲਾਬ।